ਜੈਗਰੋਵੈਟ Biotin ਦੋ ਪਰਸੈਂਟ ਇਹ ਬਈ ਆਪਾਂ ਪਾ ਰਹੇ ਆਂਗੇ, ਜਿਨ੍ਹਾਂ ਦਾ ਮੰਨ ਕੇ ਚਲੋ ਵੀ ਡੇਢ ਕੁ ਮਹੀਨਾ ਰਹਿ ਗਿਆ ਗੱਭਣ ਪਸ਼ੂਆਂ ਦਾ ਜਾਂ ਦੋ ਮਹੀਨੇ ਰਹਿ ਗਏ, ਉਹ ਦੋ ਤਿੰਨ ਪਰਸੈਂਟ, ਦੋ ਕੁ ਪਰਸੈਂਟ ਮੈਨੂੰ ਲੱਗਦਾ ਜਾਂ ਦੋ ਗ੍ਰਾਮ ਤਿੰਨ ਗ੍ਰਾਮ ਇਹਨੂੰ ਅਸੀਂ ਪਾਉਂਦੇ ਹਾਂ ਪਸ਼ੂ ਨੂੰ, ਤਿੰਨ ਕੁ ਗ੍ਰਾਮ। ਅਤੇ ਉਹ ਐਂ ਜੇ ਆਪਾਂ ਸੰਨੀ 'ਚ ਰਲਾਉਣਾ ਬਈ ਚਾਰ ਪੰਜ ਗ੍ਰਾਮ ਵੀ ਚੱਲ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਇਹ ਬਹੁਤ ਵਧੀਆ ਇਹਦਾ ਰਿਜ਼ਲਟ ਹੈ ਬਈ, ਜਿਹੜਾ ਆਪਾਂ ਵਿਟਾਮਿਨ ਐਚ ਲੀਟਰ ਦਿੰਦੇ ਹਾਂ ਨਾ, ਉਹਦੇ ਨਾਲੋਂ ਨਾਲੇ ਤਾਂ ਇਹ ਬਹੁਤ ਜ਼ਿਆਦਾ ਸਸਤਾ ਪੈਂਦਾ, ਕਿਉਂਕਿ ਉਹ ਸਾਰੇ ਲੀਟਰ ਵਿੱਚ ਹੀ ਦੋ ਕੁ ਪਰਸੈਂਟ ਬਾਇਓਟਿਨ ਹੁੰਦਾ ਜਿਹੜਾ ਲੇਵੇ 'ਤੇ ਕੰਮ ਕਰਦਾ ਗਾ। ਇੱਕ ਲੀਟਰ ਦੇਖ ਲਓ ਤੁਸੀਂ ਹਜ਼ਾਰ ਰੁਪਈਏ ਦੇ ਨੌ ਸੌ ਦੇ ਘਰਾਂ 'ਚ ਹੋਊਗਾ, ਜਿਹਦੇ ਵਿੱਚ ਆਪਾਂ ਨੂੰ ਪੰਜ ਚਾਰ ਪਰਸੈਂਟ ਹੀ ਇਹ ਮਿਲਣਾ, ਅਤੇ ਕਿੱਥੇ ਆਪਾਂ ਪੰਜ ਪਰਸੈਂਟ ਉਹਨੂੰ ਡਾਇਰੈਕਟ ਹੀ ਦੇਈ ਜਾਂਦੇ ਹੈਗੇ। ਇੰਨਾ ਕੁ ਫਾਇਦਾ ਆਪਣਾ ਹੋ ਜਾਂਦਾ ਹੈਗਾ। ਅਤੇ ਡਾਕਟਰ ਦੀ ਰਾਏ ਦੇ ਮੁਤਾਬਕ ਪਾਉਣਾ, ਰਾਏ ਦੇ ਮੁਤਾਬਕ ਪਾ ਸਕਦੇ ਹੋ, ਨਹੀਂ ਕੋਈ ਐਡੇ ਇਹਦਾ ਕੋਈ ਬਾਹਲੇ ਵੱਡੇ ਸਾਈਡ ਇਫੈਕਟ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਹੈ। ਦੋ ਮਹੀਨੇ ਰਹਿੰਦੇ ਪਹਿਲਾਂ ਆਪਾਂ ਸ਼ੁਰੂ ਕਰ ਦਿਓ ਇਹਨੂੰ, ਲੇਵੇ ਦਾ ਬਹੁਤ ਵਧੀਆ ਰਿਜ਼ਲਟ ਦਿੰਦਾ। ਜੇ ਆਪਾਂ ਗੱਲ ਕਰੀਏ ਇਹਦੀ ਬਾਈ ਪੈਸਿਆਂ ਦੀ ਵੀ ਕਿੰਨਾ, ਆਮ ਇਹ ਫੀਡ ਫੈਕਟਰੀ ਵਾਲੇ ਨੌ ਸੌ ਰੁਪਈਏ ਦਾ ਦਿੰਦੇ ਆ। ਅਤੇ ਜਿਹੜੇ ਵੀਰ ਸਾਡੇ ਮਾਨਸਾ ਏਰੀਏ ਦੇ ਨੇ, ਨੇੜੇ ਦੇ ਨੇਗੇ, ਉਹ ਆਪਣੇ ਰਮਦਿੱਤੇ ਵਾਲਾ ਚੌਂਕ ਵੱਜਦਾ ਹੈਗਾ, ਉੱਥੇ ਦੁਕਾਨ ਹੈਗੀ ਮੈਡੀਕਲ ਆਨੰਦਗੜ੍ਹੀਆਂ ਦਾ, ਚੌਂਕ ਦੇ ਜਮਾਂ ਵਿੱਚ ਮੈਡੀਕਲ ਹੈ ਆਨੰਦਗੜ੍ਹੀਆਂ ਦਾ, ਉੱਪਰ ਲਿਖਿਆ ਵੀ ਹੋਇਆ ਵੀ ਆਨੰਦਗੜ੍ਹੀਆਂ ਦਾ ਮੈਡੀਕਲ, ਉੱਥੇ ਸਾਢੇ ਸੱਤ ਸੌ ਰੁਪਈਏ ਦਾ ਮਿਲ ਜਾਂਦਾ ਬਾਈ। ਜੇ ਕਿਸੇ ਨੇ ਲੈਣਾ ਹੋਇਆ, ਉੱਥੇ ਤੁਸੀਂ ਦੁਕਾਨ 'ਤੇ ਜਾ ਕੇ ਮੈਡੀਕਲ 'ਤੇ ਲਿਜਾ ਸਕਦੇ ਹੋਗੇ, ਅਤੇ ਬਹੁਤ ਵਧੀਆ ਚੀਜ਼ ਹੈ। ਉਹ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਵੀਰਾਂ ਨੂੰ ਇਹ ਜਾਣਕਾਰੀ ਅਤੇ ਇਹਦਾ ਜਿਹੜਾ ਰੇਟ ਹੈ ਇਹ ਮਿਲ ਸਕੇ। ਧੰਨਵਾਦ ਬਾਈ।